ਜਿਹੜਾ ਕਹਿ ਲੋ ਵੀ ਲੋਕੀ ਤੈਨੂੰ YouTube ਤੇ ਦੇਖਦੇ ਆ, ਉਹ ਕੰਮ ਕਰਕੇ ਦਿਖਾ, ਉਹ ਕੰਮ ਕਰਕੇ ਦਿਖਾ।
ਏ ਏ ਏ ਏ ਏ ਏ ਏ ਏ, ਬੱਲੇ ਬੱਲੇ ਬੱਲੇ, ਅਰੇ ਨਹੀਂ, ਹਜੇ ਨਹੀਂ, ਇਹਨਾਂ ਨੂੰ ਕੋਈ ਫਾਉਲ ਨਹੀਂ, ਇਹਨਾਂ ਨੂੰ ਕੋਈ ਫਾਉਲ ਵੀ ਨਹੀਂ।
ਨਹੀਂ ਹੋਇਆ ਕੁਛ ਹਲੇ, ਅਲਾਊਡ ਸਾਰਾ ਕੁਛ ਹੈ, ਨੋਟ ਕਰਦੇ ਜਾਈਏ।
ਜੇ ਕੁਛ Thapa ਵੇਰ ਦਾ ਇਹ ਕਾਈਨੌਰ ਵਾਲਿਆ ਚੱਕ ਲਾ ਮਾਈਕ। ਥਾਪੇ ਦੀ ਤੇ ਗੁਰਸ਼ੇਰ ਦੀ।
ਹਾਏ,
ਹਾਏ ਮੇਰੀ ਜਾਨ ਖਿੱਲਰ ਗਈ ਭਾਰ।
ਚਲੋ ਚਲੋ, ਕੁਛ ਨਹੀਂ ਹੋਇਆ ਹਲੇ।
ਅਰੇ ਅਰੇ ਅਰੇ, ਹਰਿਆਣੇ ਵਾਲਾ ਵੀ ਕਮਾਲ ਕਰੂਗਾ। ਮੈਂ ਗਿਆ ਉੱਤੇ ਭਰ ਲਿਆ ਕਲਾਵਾ ਗੱਭਰੂ ਨੇ। ਹੋਰ ਦੇ ਦੇ ਵੀ ਨਤਾਰੇ ਕੀ ਹੋਣਗੇ।
ਵਾਹ ਬਈ ਵਾਹ, ਵਾਕੇ ਬੱਲੇ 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 ਬੱਲੇ। ਨਹੀਂ ਉਹ ਰੀਸਾਂ, ਹਾਂ ਉਹ ਕਹਿੰਦੇ ਸ਼ਨੀ ਪੁਆਇੰਟ ਤੇ ਕਰਾ ਦਿਓ ਕਹਿੰਦੇ।
ਏ NEPAL ਦਾ Thapa ਮੇਰੇ ਮਿੱਤਰੋ, ਚਾਰ ਦਾ ਕੁਟਾਪਾ ਮੇਰੇ ਮਿੱਤਰੋ। ਏ ਸ਼ੇਰ ਨੂੰ ਸਵਾ ਸ਼ੇਰ, ਸ਼ੇਰ ਨੂੰ ਸਵਾ ਸ਼ੇਰ। ਅਰੇ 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 ਨਹੀਂ।
ਚਲੋ ਚਲੋ, ਕੁਛ ਨਹੀਂ ਹੋਇਆ ਹਲੇ, ਕੁਛ ਨਹੀਂ ਹੋਇਆ। ਛਾਤੀ ਤੇ ਬੈਠ ਕੇ ਮੁੱਕਾ ਮਾਰ ਕੇ ਦੱਸਣਾ ਰੈਫਰੀ ਨੂੰ ਵੀ, ਫੇਰ ਪਤਾ ਲੱਗਣਾ।
ਲਾ ਇੱਕ ਪਾਸੇ haryana, ਦੂਜੇ ਪਾਸੇ NEPAL, ਧਰਤੀ ਪੰਡਾਲ ਦੋਨੇ ਦੀ, ਜ਼ਿਲ੍ਹਾ ਕਪੂਰਥਲਾ ਚ ਰੌਣਕਾਂ। ਇੱਕ ਵਾਰੀ ਤਾੜੀ ਮਾਰ ਦਿਓ ਕੁਸ਼ਤੀ ਦੇ ਵਾਸਤੇ। ਤੇ ਮਾਈਕ ਤੇ ਗੱਲ ਸਾਡਾ ਵੀ ਕੁਲਵੀਰ ਕਾਈਨੌਰ ਦਾ ਗੱਲ ਕਰਦਾ ਹਾਂ।
ਵਾਹ ਬਈ ਵਾਹ। ਲਓ ਉਧਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ, ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਹਾਂਜੀ ਬਿੱਟੂ ਬਾਈ,
ਉਧਰ ਰਾਹੁਲ ਪ੍ਰਧਾਨ ਜੀ, ਕਾਂਗਰਸ ਪ੍ਰਧਾਨ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਲਾ ਦੇਵੇ ਥਾਪੇ ਦੇ ਹੁਣ ਐਕਸ਼ਨ ਦੇਖਣੇ ਆਪਾਂ। ਹਰਿਆਣੇ ਵਾਲਾ ਵੀ ਕਮਾਲ ਕਰੂਗਾ। ਮੈਂ ਗਿਆ ਉੱਤੇ ਭਰ ਲਿਆ ਕਲਾਵਾ ਗੱਭਰੂ ਨੇ। ਹੋਰ ਦੇ ਦੇ ਵੀ ਨਤਾਰੇ ਕੀ ਹੋਣਗੇ। ਕੁਸ਼ਤੀ ਚੋਟੀ ਦੀ ਹੈ ਤੇ ਗੁਲਵੀਰ ਕਾਈਨੌਰ ਨਾਲ ਗੱਲ ਕਰਦਾ ਹੈ ਕੁਸ਼ਤੀ ਦੀ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ। ਨਹੀਂ ਉਹ ਰੀਸਾਂ ਗੁਰਸ਼ੇਰ ਕਹਿੰਦੇ ਹਰਿਆਣੇ ਵਾਲਾ ਇਸ ਵੇਲੇ ਉੱਪਰਲੇ ਪਾਸੇ ਹੈ, ਆਹ ਕਹਿੰਦੇ ਗੁਰਸ਼ੇਰ ਹੈ ਹਰਿਆਣੇ ਦੀ ਧਰਤੀ ਦਾ, ਉੱਪਰਲੇ ਪਾਸੇ ਹੈ। ਵਾਕਿਆ ਸਮੇਂ ਦੀਆਂ ਬਾਤਾਂ ਹੈ ਬਈ ਜਿੱਤੂ ਕੌਣ ਤੇ ਹਰੂ ਕੌਣ ਹੈ, ਇਹ ਸਮੇਂ ਦੀਆਂ ਬਾਤਾਂ ਹੈ, ਇਹ ਸਮੇਂ ਦੀਆਂ ਬਾਤਾਂ ਹੈ। ਕਹਿੰਦਾ ਢੋਲ ਵਜੇ ਤੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ।
ਵਾਲ ਨਹੀਂ, ਵਾਲ ਨਹੀਂ ਪੱਟਣੇ, ਵਾਲ ਨਹੀਂ ਪੱਟਣੇ, ਇਹਨਾਂ ਦੇ ਧੱਕਾ ਮੁੱਕੀ ਚੱਲਦੀ ਹੈ।
ਇਹ ਇਹਨਾਂ ਸਾਰਾ ਹੀ ਅਲਾਊਡ ਹੈ ਬਿੱਟੂ।
ਰਮੇ ਰਮੇਸ਼ ਜੀ ਇੱਧਰ ਸਾਈਡ ਤੇ ਆ ਜਾਓ।
ਹਾਂ, ਇਹਨਾਂ ਨੂੰ ਸਾਰਾ ਕੁਝ ਅਲਾਊਡ ਹੈ, ਕਹਿ ਲਓ ਵੀ ਹਾਂ ਹਾਂ ਇਹਨਾਂ ਨੂੰ ਅਲਾਊਡ ਸਾਰਾ ਕੁਝ ਹੈ, ਨੋਟ ਕਰਦੇ ਜਾਈਏ।
ਇਹਨਾਂ ਨੂੰ ਸਾਰਾ ਕੁਝ ਹੀ ਅਲਾਊਡ ਹੈ। ਲੇਬਰ ਜੀ ਕਹਿੰਦੇ ਇਹਨਾਂ ਨੂੰ ਸਾਰਾ ਕੁਝ ਅਲਾਊਡ ਹੈ, ਇਹਨਾਂ ਨੂੰ ਕੋਈ ਫਾਉਲ ਨਹੀਂ, ਇਹਨਾਂ ਨੂੰ ਕੋਈ ਫਾਉਲ ਵੀ ਨਹੀਂ। ਜੇ ਕੁਸ਼ਤੀ ਕਿਤੇ ਉੱਥੇ ਕੇ ਲੈ ਜਾਓ ਸੈਂਟਰ 'ਚ ਤੇ ਸਵਾਦ ਵੱਖਰਾ ਹੈ। ਥਾਪਿਆ ਸਵਰਗੀ ਸਰਦਾਰ ਬਚਨ ਸਿੰਘ ਉਹਨਾਂ ਨੇ ਪੈਂਤੀ ਹਜ਼ਾਰ ਕਿਸੇ ਗੱਲ ਨੂੰ ਦੇਣਾ।
ਵਾਹ ਉਹ ਨੌਜਵਾਨਾ,
ਵਾਹ ਬਈ ਵਾਹ, ਵਾਕੇ ਬੱਲੇ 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 ਬੱਲੇ। ਨਹੀਂ ਉਹ ਰੀਸਾਂ। ਹਾਂ, ਉਹ ਕਹਿੰਦੇ ਹਾਲੇ ਕੁਛ ਨਹੀਂ ਹੋਇਆ, ਛਾਤੀ ਤੇ ਬੈਠਣਾ ਤੁਸੀਂ, ਤੁਹਾਡੀ ਬਰੇਜਾ ਵਾਲੀ ਕੁਸ਼ਤੀ ਨਹੀਂ ਮੰਨੀ ਜਾਣੀ, ਇਹ ਨੋਟ ਕਰਿਓ। ਤੁਹਾਡੀ ਕੁਸ਼ਤੀ ਤਾਂ ਛਾਤੀ ਤੇ ਬੈਠੇ ਦੇ ਦਿੱਤੀ ਜਾਣੀ ਹੈ। ਆਜਾ ਗੁਰਸ਼ੇਰ, ਬਾਕੀਆਂ ਦੀ ਕੁਸ਼ਤੀ ਬਰੇਜਾ ਦੀ ਮੰਨੀ ਜਾਊਗੀ, ਤੁਹਾਡੀ ਨਹੀਂ ਮੰਨੀ ਜਾਣੀ।
ਗੁਰਸ਼ੇਰ,
ਤੁਸੀਂ ਬਹੁਤ ਦੂਰੋਂ ਸੱਦੇ ਆ, ਇੱਕ ਹਰਿਆਣੇ ਤੋਂ ਆਇਆ, ਇੱਕ NEPAL ਤੋਂ ਆਇਆ। ਤੁਹਾਡੀ ਜਿਹੜੀ ਕੁਸ਼ਤੀ ਹੈ ਬਿਲਕੁਲ ਛਾਤੀ ਪਰ ਬੈਠੇ ਦੇ ਲੈਣੀ ਹੈ, ਨੋਟ ਕਰਿਓ। ਚਲੋ ਬ੍ਰਿਜ ਵਾਲੀ ਤੁਹਾਡੀ ਕਹਿੰਦੇ ਕੋਈ ਕੁਸ਼ਤੀ ਨਹੀਂ ਮੰਨਣੀ, ਇਹ ਕਮੇਟੀ ਦਾ ਫੈਸਲਾ ਹੈ, ਐ ਨੋਟ ਕਰਿਓ।
ਲਾਓ ਇਧਰ ਕੁਸ਼ਤੀ ਕਹਿੰਦੇ ਥਾਪੇ ਦੀ ਤੇ ਗੁਰਸ਼ੇਰ ਦੀ।
ਹਾਏ
ਹਾਏ ਮੇਰੀ ਜਾਨ ਖਿੱਲਰ ਗਈ ਭਾਰ।
ਚਲੋ ਚਲੋ, ਕੁਛ ਨਹੀਂ ਹੋਇਆ ਹਲੇ, ਹਾਲੇ ਕੁਛ ਨਹੀਂ ਹੋਇਆ।
ਅਰੇ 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 ਸੋਨੂ ਪ੍ਰਧਾਨ ਜੀ, ਅਰੇ ਕੁਝ ਨਹੀਂ ਹੋਇਆ, ਅਰੇ ਨਹੀਂ ਕੁਝ ਹੋਇਆ।
ਚਲੋ
ਲੇਬਰ ਪ੍ਰਧਾਨ ਜੀ, ਅਰੇ ਅਰੇ ਮਨਜੀਤ ਭੰਡਾਰੀ ਦੇਖ ਇਧਰ ਅਮਰਵੀਰ ਵੀ ਆਏ।
ਆਹੇ ਹਾਲੇ ਕੁਛ ਨਹੀਂ ਹੋਇਆ। ਹਾਂ ਵਾਕੇ ਤੂੰ ਕਹਿੰਦੇ ਕੁਸ਼ਤੀ ਛਾਤੀ ਤੇ ਬੈਠੇ ਤੇ ਲੈਣੀ ਹੈ, ਇੱਕ ਵਾਰ ਛਾਤੀ ਪਰ ਬੈਠ ਕੇ ਮੁੱਕਾ ਮਾਰਦੇ ਬਸ ਥਾਪੇ ਦੇ ਵੀ ਹੁਣ ਹੋ ਗਈ।
ਅਰੇ ਕੁਲਵੀਰ ਕਹਿ ਸਕਦੇ ਅਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਾਂ ਆਏ ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਤੇ ਹਾਲੇ ਤਾਂ ਤੀਰ ਕਮਾਨ ਚ
ਅਜੇ ਤਾਂ ਕੁਝ ਵੀ ਹੋ ਸਕਦਾ ਹੈ, ਅਜੇ ਤਾਂ ਬੋਲ ਜ਼ਬਾਨ ਦੇ ਵਿੱਚ ਥਾਪਿਆ, ਕੁਝ ਵੀ ਹੋ ਸਕਦਾ।
ਹਾਂ ਕੁਝ ਵੀ ਹੋ ਸਕਦਾ ਹੈ। ਨਹੀਂ ਉਹ ਰੀਸਾਂ ਬੱਲੇ ਬੱਲੇ ਬੱਲੇ, ਨਹੀਂ ਉਹ ਰੀਸਾਂ ਥਾਪਿਆ ਜਿਹੜਾ ਕਹਿ ਲੋ ਵੀ ਲੋਕੀ ਤੈਨੂੰ YouTube ਤੇ ਦੇਖਦੇ ਆ, ਉਹ ਕੰਮ ਕਰਕੇ ਦਿਖਾ, ਉਹ ਕੰਮ ਕਰਕੇ ਦਿਖਾ।
ਏ ਏ ਏ ਏ ਏ ਏ ਏ ਏ ਬੱਲੇ ਬੱਲੇ ਬੱਲੇ। ਅਰੇ ਨਹੀਂ, ਅਰੇ ਨਹੀਂ, ਜੇ
ਨਹੀਂ ਹੋਇਆ ਕੁਛ ਹਲੇ। ਥਾਪੇ ਨੇ ਇੱਕ ਵਾਰ ਨਹੀਂ ਕਿਹਾ ਵੀ ਹੋ ਗਈ ਹੈ ਕੁਸ਼ਤੀ। ਗੁਰਸ਼ੇਰ ਤੂੰ ਹਰੇਕ ਵਾਰ ਕਹਿ ਦੇਣਾ ਵੀ ਕੁਸ਼ਤੀ ਹੋ ਗਈ ਹੈ, ਨਹੀਂ ਉਹ ਰੀਸਾਂ।
ਮੈਨੂੰ ਲੱਗਦਾ ਤਸੱਲੀ Thapa ਹੀ ਕਰਾਊਗਾ। ਇਹ ਤਿੰਨ ਵਾਰੀ ਤੇ ਹੋ ਗਿਆ, ਹੁਣ ਚੌਥੀ ਵਾਰੀ ਥਾਪਿਆ। ਚੈਲੰਜ ਸੁੱਕਾ ਨਾ ਜਾਵੇ, ਚੈਲੰਜ ਹਰਿਆਣੇ ਵਾਲਿਆ ਸੁੱਕਾ ਨਹੀਂ ਜਾਣਾ ਚਾਹੀਦਾ। ਸੋਨੂ ਪ੍ਰਧਾਨ ਵੀ ਆ ਗਿਆ, ਆਹ ਯਾਰਾਂ ਦਾ ਯਾਰ ਹੈ ਸੋਨੂ ਪ੍ਰਧਾਨ, ਪੰਜਾਬ ਰਾਜ ਬਿਜਲੀ ਬੋਰਡ 'ਚ ਡਿਊਟੀ ਕਰਦਾ ਹੈ, ਵੱਡੀ ਸੇਵਾ, ਧੰਨਵਾਦ ਪੁੱਤਰ ਅਮਰੀਕਾ। ਤੇ ਇੱਥੇ ਖੇਡ ਮੈਦਾਨ ਦੇ ਉੱਤੇ ਕਹਿੰਦੇ ਪੰਡਾਲ ਦੋਨੇ ਚ ਰੌਣਕਾਂ ਲੱਗੀਆਂ ਹੋਈਆਂ। ਆ ਗੁਰਸ਼ੇਰ ਤੇ Thapa, Thapa ਵੇਰ ਦਾ ਇਹ ਕਾਈਨੌਰ ਵਾਲਿਆ ਚੱਕ ਲਾ ਮਾਈਕ। ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ, ਜਿਹੜੇ ਕਹਿੰਦੇ ਅਜੇ ਤੱਕ ਗੱਲ ਨਹੀਂ ਬਣੀ, Thapa ਕਹਿੰਦਾ ਥੋੜੀ ਟਾਈਮ ਰੁਕ ਜਾਓ, ਬਣਾ ਕੇ ਛੱਡਾਂਗੇ, ਥੋੜਾ ਟਾਈਮ ਰੁਕ ਜਾਓ, ਉਹ ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਲੇ ਤੱਕ ਅਮਰ ਵੀਰ ਗੱਲ ਨਹੀਂ ਨਾ ਬਣੀ, ਉਹ Thapa ਬਣਾ ਕੇ ਜਾਊਗਾ। ਹਰਿਆਣੇ ਵਾਲਾ ਸ਼ੇਰ ਕਿ हजारों साल नरगिस अपनी बेनूरी पर रोती है, बड़ी मुश्किल से होता है चमन में दीदावर पैदा। ਲੈ ਵੀ ਮਨਜੀਤ ਸਿੰਘ, ਮੈਂ ਥਾਪੇ ਕੋਲ ਜਾ ਕੇ ਪੁੱਛਿਆ, ਬਾਈ ਮੋਟਰਸਾਈਕਲ ਰਮੇਸ਼ ਕਿੰਨੇ ਕੇ ਦਿੱਤੇ ਐ?
ਕਰਨ ਅਮਰੀਕਾ ਤੇ ਬਵਨ ਅਮਰੀਕਾ ਦਾ ਬਹੁਤ ਬਹੁਤ ਧੰਨਵਾਦ ਹੈ। ਬਵਨ ਅਮਰੀਕਾ ਤੇ ਕਰਨ ਅਮਰੀਕਾ ਵੇ ਦਿਲੋਂ ਸਤਿਕਾਰ ਹੈ। ਕਰਨ ਅਮਰੀਕਾ ਤੇ ਬਵਨ ਅਮਰੀਕਾ। ਆਓ ਥਾਪੇ ਦੀ ਗੁਰਸ਼ੇਰ ਦੀ ਕੁਸ਼ਤੀ ਚੱਲ ਰਹੀ ਹੈ।
ਥਾਪੇ ਕੁਛ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਹਿੰਦਾ ਤੂੰ ਛੱਡ ਦੇ,
ਇਹ ਇਹ ਇਹ
ਹਾਂ, ਮੈਂ ਪਹਿਲੇ ਕਿਹਾ ਵੀ ਇਹਨਾਂ ਨੂੰ ਸਾਰਾ ਕੁਛ ਅਲਾਊਡ ਹੈ। ਕੋਈ ਗੱਲ ਨਹੀਂ, ਕਹਿੰਦਾ ਤੂੰ ਮਾਰ, ਹਾਂ ਹਟਾ ਦੇ ਜਮੇ ਜਿਹੜਾ ਅੱਗੇ ਨੂੰ ਨਾ ਕੋਲੇ। ਪਰਲੀ ਕੁਸ਼ਤੀ ਦਾ ਪੁਆਇੰਟ ਕਰਾ ਦਿਓ। ਹਾਂ, ਤੁਹਾਨੂੰ ਤਾਂ ਸਾਰਾ ਕੁਝ ਅਲਾਊਡ ਆ ਪਹਿਲੇ, ਬਸ ਡੰਡਾ ਸੋਟਾ ਨਹੀਂ ਤੁਹਾਨੂੰ ਹੱਥ 'ਚ ਫੜਾਉਣਾ, ਜਿਹੜਾ ਕੁਝ ਤੁਹਾਡੇ ਕੋਲ ਹੋਣਾ ਭਾਵੇਂ ਕੁਛ ਮਾਰ ਦੋ।
ਹਰਿਆਣੇ ਵਾਲਾ ਗੁਰਸ਼ੇਰ ਤੇ NEPAL ਦਾ Thapa ਮੇਰੇ ਮਿੱਤਰੋ, ਚਾਰ ਦਾ ਕੁਟਾਪਾ ਮੇਰੇ ਮਿੱਤਰੋ। ਏ ਸ਼ੇਰ ਨੂੰ ਸਵਾ ਸ਼ੇਰ, ਸ਼ੇਰ ਨੂੰ ਸਵਾ ਸ਼ੇਰ। ਅਰੇ
ਚਲੋ ਚਲੋ, ਕੁਛ ਨਹੀਂ ਹੋਇਆ ਹਲੇ, ਕੁਛ ਨਹੀਂ ਹੋਇਆ। ਛਾਤੀ ਤੇ ਬੈਠ ਕੇ ਮੁੱਕਾ ਮਾਰ ਕੇ ਦੱਸਣਾ ਰੈਫਰੀ ਨੂੰ ਵੀ, ਫੇਰ ਪਤਾ ਲੱਗਣਾ ਵੀ ਕੁਸ਼ਤੀ ਹੋ ਗਈ। ਭਾਵੇਂ Thapa ਢਾਲਵੇ, ਭਾਵੇਂ ਗੁਰਸ਼ੇਰ ਢਾਲਵੇ, ਛਾਤੀ ਦੇ ਬੈਠ ਜਿਹੜਾ ਕਹਿ ਲਓ ਵੀ ਬੈਠ ਕੇ ਤੁਸੀਂ ਮੁੱਕਾ ਮਾਰਨਾ। ਬਾਕੀ ਕੁਸ਼ਤੀਆਂ ਬ੍ਰਿਜ ਬਰੁਜ ਪਰ ਅਸੀਂ ਕਰਵਾ ਲੈਣੀ ਆ।
ਮਾਨੀ ਦੀ ਟੈਂਟ ਵਾਲੇ ਸਾਡੇ ਵੀਰਾਂ ਨੇ ਮਿਲ ਲਾ ਕੇ, ਮਾਨੀ ਦੀ ਟੈਂਟ ਵਾਲੇ ਮਿਲ ਲਾ ਕੇ। ਕੀਪਾ ਭੰਡਾਲ, ਕੀਪੇ ਭੰਡਾਲ ਨੂੰ ਵੀ ਮੁਬਾਰਕ ਹੈ। ਪਿਛਲੇ ਦਿਨੀ ਕਿਤੇ ਸਵਿਫਟ ਗੱਡੀ ਮਿਲੀ ਹੈ ਤੇ ਕੀਪਾ ਦੇ ਥਾਪੇ ਨੂੰ ਕਟਾਪਾ ਹਰਿਆਣੇ ਵਾਲਾ ਚੜ ਰਿਹਾ ਏ।
ਨਹੀਂ ਉਹ ਰੀਸਾਂ ਆਦਰ ਕੁਸ਼ਤੀ ਜਿਹੜੀ ਪੁਆਇੰਟ ਤੇ ਹੁਣ ਚੱਲੀ ਹੈ, ਇਧਰ Thapa ਬੱਲੇ ਬੱਲੇ ਬੱਲੇ।
ਇਹ ਬਿੱਲੂ ਉਧਰ ਖੁਸਰੋਪੁਰੀਆ, ਬਿੱਲੂ ਖੁਸਰੋਪੁਰੀਆ ਵੀ ਖੁਸ਼ ਹੈ ਤੇ ਉਹਦੇ ਸ਼ਿੰਦਾ ਸਰਪੰਚ ਜੀ ਗੋਸਲ ਸਾਹਿਬ, ਗੋਸਲ ਸਾਹਿਬ ਸਰਪੰਚ ਸਾਹਿਬ ਆ ਜਾਓ ਸਟੇਜ ਵਾਲੇ ਪਾਸੇ। ਸ਼ਿੰਦਾ ਸਰਪੰਚ ਜੀ ਗੋਸਲਾ ਤੋਂ ਸਟੇਜ ਵਾਲੇ ਪਾਸੇ ਆ ਜਾਣ। ਹਰਭਜਨ ਸਿੰਘ ਜੀ ਯਾਦ ਕਰਦੇ ਨੇ। ਤੇ ਇਧਰ ਥਾਪੇ ਦੀ ਕੁਸ਼ਤੀ ਨੇ ਤੇ ਮੇਲਾ ਬਣਾਤਾ। ਮੁਸਤਾਕ ਮੁਹੰਮਦ ਨੇ ਕੈਮਰਾ ਕੋਲੋਂ ਲਾਤਾ। ਆ ਬੱਲੇ ਬੱਲੇ,
ਆਏ ਹਾਏ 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 ਹਾਏ। ਨਹੀਂ ਉਹ ਰੀਸਾਂ ਵਾਕਿਆ ਦਾਪੇ 'ਚ ਵੀ ਕਹਿੰਦੇ ਕਲਾ ਤਾਂ ਪੂਰੀ ਹੈ। ਆਓ ਦੇਖ, ਛਾਤੀ ਤੇ ਮੁੱਕਾ ਮਾਰਨਾ, ਛਾਤੀ ਤੇ,
ਛਾਤੀ ਤੇ ਮੁੱਕਾ ਮਾਰਦਾ ਆ, ਦੁਨੀਆ ਨੂੰ ਦਹਾੜਦਾ Thapa Thapa. ਬੱਲੇ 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 ਬੱਲੇ, ਇੱਥੇ ਇੱਥੇ ਇਹ ਇੱਥੇ ਇੱਥੇ। ਹਾਂ, ਮਜੀਦ ਬਣਾ ਲੈ ਇਸ ਵਾਰ। ਏ ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ। ਓਵਰਸਾਈਜ਼ ਸਾਡੇ ਸੁਖਵਿੰਦਰ ਸਿੰਘ ਜੀ ਪੁੱਜੇ ਹੋਏ ਨੇ। ਧੰਨਵਾਦ, ਧੰਨਵਾਦ, ਧੰਨਵਾਦ।
ਕੁਸ਼ਤੀ ਕਦੇ ਹੋ ਗਈ ਹੈ। ਵਾਹ ਬਈ ਵਾਹ।
ਬਈ ਜਿਹਨੂੰ ਜਿਹਨੂੰ ਥਾਪੇ ਦੀ ਕੁਸ਼ਤੀ ਵਧੀਆ ਲੱਗੀ, ਤਾੜੀ ਮਾਰਦੇ ਜ਼ੋਰਦਾਰ।
ਬਾਈ ਅਗਲੀ ਕੁਸ਼ਤੀ ਲਈ ਆ ਵੀ BilluHoshiarpur.
ਲੈ ਵੀ ਹਰੀ ਪੰਡਾਲ, ਨਿਆਰੇ ਵਧ ਗਏ ਨੇ। ਉਹਦੇ ਪ੍ਰਾਣ ਪੱਲੀ ਯੂਕੇ, ਗੈਰੀ ਸਿੱਧੂ ਯੂਕੇ ਵਾਲਾ ਮਾਣ ਕਰਦਾ ਅਜਮੇਰ ਬਾਈ ਹੁਣੀ, ਮਾਸਟਰ ਕਰਨੈਲ ਸਿੰਘ ਜੀ ਹੁਣੀ।
ਕੀਪਾ ਇਟਲੀ ਬਵੰਜਾ ਸੌ ਰੁਪਇਆ ਆਦੇਸ਼ ਦੰਗਲ ਲਈ ਪੁੱਜਦਾ ਕਰਦੇ ਆ। ਕੀਪਾ ਬਾਜੀ ਇਟਲੀ ਵਾਲੇ ਬਵੰਜਾ ਸੌ ਰੁਪਇਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੀਹ ਮਾਰਚ ਜਿਹੜਾ ਸੰਧੂ ਚੱਠੇ ਦਾ ਦੰਗਲ ਹੋਏਗਾ, ਇਹ ਵੀ ਨੋਟ ਕਰਦੇ ਆਈਏ, ਵੀਹ ਮਾਰਚ ਸੰਧੂ ਚੱਠੇ ਦੇ ਦੰਗਲ ਦੀ ਤਰੀਕ ਹੈ, ਇਹ ਵੀ ਨੋਟ ਕਰਦੇ ਆਇਓ। ਹਾਂਜੀ,
ਉਧਰ ਮਾਸਟਰ ਕਰਨੈਲ ਸਿੰਘ ਜੀ ਵੱਲੋਂ ਵੱਡੇ ਪਿਆਰ ਪੁੱਜੇ ਹੈ, ਜਿਨ੍ਹਾਂ ਦੇ ਪਰਿਵਾਰ ਵੱਲੋਂ ਸਾਡੇ ਸ਼ਿਵਦੇਵ ਸ਼ਿਵਦੇਵ ਆਸਟ੍ਰੇਲੀਆ ਹੈ, ਸਵਰਗੀ ਸਰਦਾਰ ਬਚਨ ਸਿੰਘ ਦੇ।